ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਾਰੇ ਭਰਾ ਠੀਕ ਠਾਕ ਤੇ ਓਕੇ ਦੀ ਰਿਪੋਰਟ ਤੇ ਆਪਣਾ ਤੁਹਾਡਾ ਆਪਣਾ ਆਪਦਾ ਚੈਨਲ ਹੈ ਤੇ ਬਾਈ Pinda ਤੇ ਸਾਰੇ ਸਬਸਕ੍ਰਾਈਬ ਕਰ ਲਓ। ਅੱਜ ਵੀਡੀਓ ਐਡੀ ਘੈਂਟ ਆ ਨਾ, ਬਸ ਜੇ ਘੈਂਟ ਨਾ ਆਈ ਤਾਂ ਤੁਸੀਂ ਜਿਵੇਂ ਮਰਜ਼ੀ ਕਹਿ ਦਿਓ ਵੀ ਠੀਕ ਆ ਯਾਰ, ਵੀ ਆਪਣਾ ਹਾਂ ਬਣਾਉਣਾ ਸੌ ਪਰਸੈਂਟ ਦੇਣਾ। ਤੇ ਵੀਡੀਓ ਇਹ ਆ ਵੀ ਅੱਜ ਆਇਆ ਸੀ ਮੈਂ ਪੱਠੇ ਲੈਣ ਤੇ ਤੁਹਾਨੂੰ ਮੈਂ ਇੱਕ ਧਰਤੀ ਦਾ ਅਜਿਹਾ ਟੁਕੜਾ ਵਿਖਾਉਣਾ ਇੱਕ ਵੀ ਜਿੱਥੇ ਕਿਤੇ ਅੱਜ ਤਾਈਂ ਸਾਡੇ ਏਰੀਏ 'ਚ ਝੋਨਾ ਨਹੀਂ ਲੱਗਿਆ। ਝੋਨਾ ਲੱਗਣਾ ਤਾਂ ਦੂਰ ਦੀ ਗੱਲ ਸੀ, ਕਦੇ ਨੇੜੇ ਤੇੜੇ ਵੀ ਨਹੀਂ ਆਇਆ ਸੀ ਝੋਨਾ ਤਾਂ। ਤੇ ਬੱਦਲ ਇੱਧਰ ਪੂਰਾ ਕਿਤੇ ਫਰੀਦਕੋਟ ਕੋਟ ਨਹੀਂ ਵਰੀ ਜਾਂਦਾ ਤੇ ਸਾਡੇ ਹਜੇ ਤਾਈਂ ਟਿੱਪ ਨਹੀਂ ਆਇਆ। ਵੈਸੇ ਆਵੇ ਹੀ ਨਾ ਯਾਰ, ਠੰਡ ਜੀ ਰਵੇ ਤੇ ਚਿੱਕੜ ਚਕੈਲਾ ਬਾਹਲਾ ਵੱਜ ਜਾਂਦਾ। ਤੇ ਜਿਹੜੇ ਬੀਜੇ ਝੋਨੇ ਦੀ ਮੌਜ ਦੱਸੀ ਸੀ, ਆ ਪਈ ਬੰਦ ਨੱਡੀ, ਪਾਣੀ ਕੱਲ੍ਹ ਲੱਗ ਗਿਆ ਸੀ। ਤੇ ਜਿਹੜਾ ਉਹ ਧਰਤੀ ਦਾ ਟੁਕੜਾ, ਉਹਦੇ ਤੁਹਾਨੂੰ ਮੈਂ ਕਰਾਉਣਾ ਦਰਸ਼ਨ। ਤੇ ਜ਼ਿੰਦਗੀ 'ਚ ਉੱਥੇ ਪਹਿਲੀ ਵਾਰੀ ਝੋਨਾ ਲਾਇਆ, ਕਿਉਂਕਿ ਇਹ ਆ ਦੇਖੋ, ਦੇਖਿਆ ਨਜ਼ਾਰਾ। ਇਹ ਕਿਉਂ ਸੀ ਇਹ ਵੀ ਤੁਹਾਨੂੰ ਮੈਂ ਦੱਸਦਾ। ਇੱਥੇ ਸੀਗਾ ਬਾਗ ਤੇ ਬਾਗ ਕਰਕੇ ਕਦੇ ਜ਼ਿੰਦਗੀ 'ਚ ਝੋਨਾ ਨਹੀਂ ਲੱਗਿਆ, ਕੋਈ ਨਰਮਾ ਨੁਰਮਾ ਕਣਕ ਕੁਣਕ ਦਾ ਇਹਦੇ 'ਚ ਬੀਜਦੇ ਰਹੇ ਆ। ਇਹ ਉੱਨੀ ਸੌ ਪੈਂਹਠ ਪੂੰਹਠ ਦਾ ਮੰਨ ਲਓ ਇੱਥੇ ਬਾਗ ਆਪਣਾ ਜਿਹੜਾ ਸੀਗਾ ਤੇ ਇਹ ਮੈਨੂੰ ਮੇਰੇ ਹਿੱਸੇ ਦਾ ਇੰਨਾ ਕੁ ਵੰਡਾ ਵੰਡਾਇਆ ਜਿਹਾ ਆਇਆ ਸੀਗਾ ਤੇ ਉਹ ਫਿਰ ਮੈਂ ਪੱਟਤਾ। ਗੁੜੀਆਂ ਛੋਟੀਆਂ ਸੀਗੀਆਂ ਤੇ ਇੰਨੇ ਪਾਸੇ ਪੂਰਾ ਨਹੀਂ ਆਇਆ ਜਾਂਦਾ ਸੀ। ਬਾਗ ਦੀ ਡਿਊਟੀ ਹੁੰਦੀ ਆ ਸਖਤ ਤੇ ਵੈਸੇ ਆਮਦਨ ਨੂੰ ਨਹੀਂ ਆਪਾਂ ਕਹਿ ਸਕਦੇ, ਆਮਦਨ ਦੂਜੀਆਂ ਫਸਲਾਂ ਨਾਲੋਂ ਵੱਧ ਦਾ ਭਲਾ ਹੋ ਜਾਏ ਚਾਰ ਪੈਸਿਆਂ ਦੀ ਤੇ ਘੱਟ ਨਹੀਂ ਹੁੰਦੀ। ਇਹ ਵਾਹਣ ਹੁਣ ਇਹ ਵਾਹਣ ਮੈਂ ਦੇਤਾ ਠੇਕੇ ਤੇ, ਠੇਕੇ ਤੇ ਆ ਮਸੇਰਾਂ ਕੋਲੇ, ਸੇਵਕੁਰਾਂ ਕੋਲੇ। ਤੇ ਪਹਿਲੀ ਵਾਰੀ ਅਸੀਂ ਇਹ ਇਸ ਵਾਹਣ ਦੇ ਵਿੱਚ ਕੱਦੂ ਹੋਇਆ ਤੇ ਕਦੇ ਜ਼ਿੰਦਗੀ 'ਚ ਕੱਦੂ ਨਹੀਂ, ਕੱਦੂ ਕਿਉਂ ਨਾ ਕਦੇ ਲਾਇਆ ਹੀ ਨਹੀਂ ਗਾ, ਇੰਨਾ ਵਾਹਿਆ ਹੀ ਨਹੀਂ ਗਿਆ ਯਾਰ। ਤੇ ਬਾਗ ਕਰਕੇ ਤੈਨੂੰ ਪਤਾ ਮੋਟਾ ਮੋਟਾ ਵਾਹਿਆ ਜਾਂਦਾ ਵੀ ਬਾਹਲਾ ਡੂੰਘਾ ਨਹੀਂ ਹਲ ਜਾਂਦਾ, ਕਿਉਂਕਿ ਤਣੇ ਤੁਣੇ ਹੁੰਦੇ ਆ ਹਨਾ। ਤੇ ਹੁਣ ਮੈਂ ਬਾਗ ਪੱਟਿਆ ਤੇ ਹੁਣ ਮੈਂ ਬਾਗ ਜਿਹੜਾ ਇਹ ਸੀਗਾ ਮੈਂ ਲਾਉਣਾ ਵੀ ਸੀਗਾ, ਪਰ ਮਹਿਕਮੇ ਨੇ, ਮਹਿਕਮੇ ਦੀਆਂ ਤਾਂ ਯਾਰ ਦੱਸਾਂ ਹੀ ਕੀ ਯਾਰ, ਸਰਕਾਰਾਂ ਦੀਆਂ ਤਾਂ ਐਡੀਆਂ ਨਕਾਮੀਆਂ ਮਹਿਕਮਿਆਂ ਦੀਆਂ ਵੀ ਰਹਿ ਰੱਬ ਦਾ ਨਾਂ ਹੀ ਆ, ਕੋਈ ਨਹੀਂ ਇੱਥੇ ਪੁੱਛਦਾ, ਅੰਨੀ ਨੂੰ ਬੋਲਾ ਘੜੀਸੀ ਫਿਰਦਾ। ਮੈਂ ਫਿਰ ਲਾਉਣਾ ਕਰਕੇ ਮੈਨੂੰ ਨਹਿਰੀ ਵਿਭਾਗ ਨੇ ਦਫ਼ਤਰ 'ਚ ਉੱਥੇ ਫਰੀਦਕੋਟ ਸੱਦਿਆ ਗਿਆ, ਮੈਂ ਗਿਆ ਸੀ, ਪੇਸ਼ ਹੋਇਆ ਸੀ।
ਇੱਕ ਪਾਸੇ ਲੋਕਾਂ ਨੂੰ ਦਸ ਦਸ ਵੀਹ ਵੀਹ ਸਾਲ, ਪੰਦਰਾਂ ਪੰਦਰਾਂ ਸਾਲ ਹੋ ਗਏ ਬਾਗ ਪੱਟਿਆਂ ਨੂੰ, ਉਹਨਾਂ ਨੂੰ ਵੀ ਉਹੀ ਗੱਲ ਅਤੇ ਮੈਨੂੰ ਵੀ ਉਹੀ ਗੱਲ ਵੀ ਤੂੰ ਪੱਟਿਆ ਕਿਉਂ? ਮੈਂ ਕਿਹਾ ਜੀ ਮੈਂ ਹੋਰ ਲਾਉਣਾ ਬਾਗ, ਅਤੇ ਬਾਗ ਪੱਟ ਕੇ ਦੂਜੀ ਫਸਲ ਲੱਗਦੀ ਹੁੰਦੀ ਆ, ਉਵੇਂ ਤਾਂ ਲੱਗ ਵੀ ਨਹੀਂ ਜਾਂਦੀ। ਮੇਰਾ ਇਹ ਸੀ ਇਰਾਦਾ ਵੀ ਬਾਹਲੇ ਚਿਰ ਦਾ ਬਾਗ ਸੀ, ਰੂੜੀ ਰਾੜੀ ਬਾਗ ਨੂੰ ਪੈਂਦੀ ਸੀ ਬੇਹੱਦ ਜ਼ਿਆਦਾ, ਵੀ ਚੱਲ ਨਾਲੇ ਦਾ ਵਾਹਣ ਸਵਰ ਜੂਗਾ ਅਤੇ ਨਾਲੇ ਵਾਹ ਜੂਗਾ ਅਤੇ ਨਾਲੇ ਇਹਦੇ 'ਚ ਕਲੋਰੋ ਕਲਾਰੋ ਪੈ ਜੂਗੀ, ਜਿਹੜੀ ਸਿਉਂਕ ਹੁੰਦੀ ਉਹ ਮਰ ਜੂ, ਇੱਕ ਗੰਦ ਪਿੱਲ ਬੂਈਆਂ ਬਾਈਆਂ ਅਤੇ ਜਿਹੜੀ ਆਹ ਹੁੰਦੀ ਕਿ ਨਹੀਂ ਕਾਂਗਰਸ ਬੂਟੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਤੋਂ ਮੈਨੂੰ ਆ ਬਾਹਲੀ ਜ਼ਿਆਦਾ ਐਲਰਜੀ ਹੋ ਜਾਂਦੀ ਹੈ, ਮੇਰੀਆਂ ਅੱਖਾਂ ਲਾਲ ਹੋ ਜਾਂਦੀਆਂ, ਸਾਹ ਰੁਕ ਜਾਂਦਾ। ਤਾਂ ਹੁਣ ਮੈਂ ਨਾਂ ਵੀ ਲੈ ਲਿਆ ਭੈਣ ਚੋ, ਤਾਂ ਵੀ ਤਾਂ ਵੀ ਉਵੇਂ ਹੀ ਹੋ ਜਾਣਾ ਕੰਮ, ਕੁੱਤਾ ਹੀ ਹੈ ਇਹ ਤਾਂ ਯਾਰ। ਅਤੇ ਆਹ ਸੂਰਤ ਹਾਲ ਹੈ। ਅਤੇ ਆਹ ਇੱਥੇ ਨਾਲ ਦਰਖਤ ਹੀ ਦਰਖਤ ਹੁੰਦੇ ਸੀ, ਝੋਨਾ ਭੈਣ ਚੋ ਚੁਰਬਲ ਚੁਰਬਲ ਹੁੰਦੀ ਸੀ ਅਤੇ ਇੱਥੇ ਬਾਗ ਸੀ। ਇੱਥੇ ਜੇ ਆਪਣੀ ਉਹ ਜਿੱਥੇ ਚਿੜੀ ਬੈਠੀ ਆ, ਅਤੇ ਇੱਥੋਂ ਜਿਉਂ ਚੰਗਿਆਰੀ ਚੰਗੂਰੀ ਡਿੱਗੀ ਪਤਾ ਨਹੀਂ ਬੱਕਰੀਆਂ ਵਾਲਿਆਂ ਤੋਂ, ਇੱਥੇ ਜਿਹੜੀ ਉਹ ਅੱਗ ਲੱਗ ਗਈ ਸੀਗੀ। ਅਤੇ ਹੁਣ ਇਹਦੇ ਵਿੱਚ ਹੋਣਾ ਕੀ ਆ, ਇਹ ਧਰਤੀ ਦਾ ਅਜਿਹਾ ਪਹਿਲ ਅਜਿਹਾ ਟੁਕੜਾ ਵੀ ਜਿੱਥੇ ਅੱਜ ਤੱਕ ਕਦੇ ਝੋਨਾ ਨਹੀਂ ਲੱਗਿਆ। ਇਹ ਵੈਸੇ ਤਾਂ ਬਹੁਤ ਜਗ੍ਹਾ ਹੋਣਗੀਆਂ ਅਜਿਹੀਆਂ, ਪਰ ਸਾਡੇ ਦੀ ਗੱਲ ਕਰਦਾ ਕਿਉਂਕਿ ਸਾਡੇ ਅੱਜ ਦੇ ਮਾਹੌਲ 'ਚ ਅਗਲਾ ਕਹਿੰਦਾ ਝੋਨਾ ਅਤੇ ਕਣਕ ਜ਼ਿਆਦਾ ਹੁੰਦੀ ਆ, ਵੀ ਛੱਡ ਬਾਗ ਦਾ ਕੀ ਲਾਉਣਾ, ਵੀ ਇਹੀ ਫਸਲ ਲਾਉਣੀ ਆ, ਅਤੇ ਇਹਦੇ 'ਚ ਸੌਖੇ ਰਹੀਦਾ। ਬਾਗ 'ਚ ਨਿੱਤ ਨਿੱਤ ਤੋਤੇ ਉਡਾਉਣੇ ਬਹੁਤ ਔਖੇ ਆ, ਹੈ ਨਾ। ਬਾਕੀ ਆਪਣੇ ਕੋਲੇ ਸੀਗਾ ਇਹ ਆੜੂਆਂ ਦਾ ਬਾਗ, ਆੜੂ ਆਉਂਦੇ ਆ ਰੱਬ ਤੇਰਾ ਭਲਾ ਕਰੇ ਮਈ ਜੂਨ 'ਚ, ਅਤੇ ਮਈ 'ਚ ਕਣਕਾਂ ਵੱਢੀ ਦੀਆਂ ਅਤੇ ਪਾਣੀ ਸੂਏ ਹੋ ਜਾਂਦੇ ਆ ਬੰਦ, ਅਤੇ ਫਿਰ ਉਹਦੇ ਕਰਕੇ ਜਿਹੜਾ ਫਿਰ ਆੜੂਆਂ ਨੂੰ ਤਾਂ ਪਾਣੀ ਚਾਹੀਦਾ ਹੀ ਚਾਹੀਦਾ। ਜਦੋਂ ਪਾਣੀ ਨਾ ਲਾਇਆ ਤਾਂ ਫਿਰ ਉਹ ਫੁੱਲਦੇ ਨਹੀਂ ਗੇ, ਪਿਚਕ ਜਾਂਦੇ, ਘਨੇਰੀਆਂ ਬਾਹਲੀਆਂ ਆਉਂਦੀਆਂ। ਊਂ ਤਾਂ ਫਾਇਦੇਮੰਦ ਆ ਸੌਦਾ, ਕੋਈ ਘਾਟੇਵੰਦ ਨਹੀਂ ਗਾ। ਅਤੇ ਆਹ ਵੇਖੋ, ਆਹ ਨਾ ਉਹ ਮੁਰਗਿਆਬੀ ਜਿਹੀ ਖਾਂਦੀ ਆ ਭੈਣ ਚੋਦ ਦੀ, ਬੜਾ ਟੁਕਦੀ ਆ ਜਿਹੜੀ ਕੋ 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 ਕਰਦੀ ਆ ਨਾ, ਇਹ ਖਾਂਦੀ ਆ। ਅਤੇ ਦੱਸੋ ਹੁਣ ਵੀ ਕੀ ਆਪਣਾ ਹੁਣ ਗਾਂਹ ਇਹਦੀ ਆਪਾਂ ਜਿਹੜੀ ਆ ਅਪ ਟੂ ਡੇਟ ਆ ਉਹ ਤੁਹਾਨੂੰ ਮੈਂ ਤਾਂ ਦੇਣੀ ਆ ਵੀ ਜਿਹੜਾ ਪਿਛਲੀ ਵਾਰੀ ਜਿਨ੍ਹਾਂ ਨੇ ਝੋਨਾ ਬੀਜਿਆ ਸੀ ਉਹਨਾਂ ਨੇ ਨਾ ਨੋਮਨੀ ਗੋਲਡ ਮੁਰਕ ਵਾਲੀ ਅਤੇ ਆਹ ਤਿੰਨ ਤਿੰਨ ਸਪਰੇਆਂ ਕਰੜੀਆਂ ਪਾ ਕੇ ਕਰਤੀਆਂ ਵੀ ਗੰਦ ਹੋਊਗਾ, ਗੰਦ ਹੋਊਗਾ, ਅਤੇ ਉਹ ਝੋਨਾ ਜਿਹੜਾ ਸਾਰਾ ਸਾਰਾ ਪੀਲਾ ਪੈ ਗਿਆ ਸੀਗਾ, ਅਤੇ ਉਹ ਉਹਨਾਂ ਦੀ ਆਪਦੀ ਅਣਗਹਿਲੀ ਸੀ, ਆਪਦੇ ਕਾਰਨ ਉਹ ਹੋਇਆ ਸੀਗਾ। ਅਤੇ ਐਤਕੀ ਬਾਬੇ ਦੀ ਮਿਹਰ ਨਾਲ ਜੇ ਇਹਨਾਂ ਨੇ ਯੂਰੀਆ ਯਾਰੀਆ ਹਿਸਾਬ ਨਾਲ ਪਾਈ ਨਾ, ਅਤੇ ਝੋਨਾ ਤੂੰ ਉੱਠਦਾ ਵੇਖੀ ਤੂੰ ਇੱਥੋਂ ਥੱਬਿਆਂ ਦੇ ਥੱਬੇ ਝੋਨਾ ਨਿਕਲੂਗਾ, ਅਤੇ ਨਿਕਲਣਾ ਚਾਹੀਦਾ ਵੀ ਕਰੂਗਾ ਬਾਬਾ ਮਿਹਰ, ਕੋਈ ਚੱਕਰ ਨਹੀਂ, ਬੰਦੇ ਮਿਹਨਤੀ ਆ, ਰੱਬ ਮਿਹਨਤ ਕਰਨ ਵਾਲਿਆਂ ਦਾ ਹੱਥ ਫੜਦਾ ਜ਼ਰੂਰ ਆ। ਅਤੇ ਬਾਕੀ ਤੁਹਾਨੂੰ ਮੈਂ ਹੋਰ ਗੱਲ ਦੱਸਾਂ ਵੀ ਇੱਥੇ ਨਾਲ ਨਾਲ ਨਾ ਆਹ ਦਰਖਤ, ਉਹ ਯਾਰ ਬਾਗ ਆ, ਬਾਗ ਮੰਨ ਲਾ ਵਿਆਹ ਨਹੀਂ, ਉੱਥੇ ਹੀ ਚੁਰਮ ਚੁਰਮੁੱਟ ਵੱਜੀ ਜਾਂਦਾ, ਸਾਰਾ ਦਰਖਤ ਉੱਘਰ ਗਿਆ, ਕੋਈ ਵੱਢਿਆ ਗਿਆ ਨਾ ਠੀਕ ਆ, ਨਹੀਂ ਤਾਂ ਹੋ ਗਿਆ ਉਹਦੇ ਐਂ ਬਸ ਥਾਂ ਰੁਕੀ ਜਾਂਦੀ ਆ। ਸਾਰੀ ਰੁਕੀ ਹੋਈ ਸੀ ਨਾਲ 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 ਐਵੇਂ। ਆਹ ਆ ਗਿਆ ਵੱਡਾ ਬਾਈ ਸੇਵਕ। ਕਿਵੇਂ ਵਾਣ ਵੂਣ ਬਣਿਆ ਪੋਲਾ ਪੂਰਾ? ਹੂੰ ਪਹਿਲੀ ਵਾਰੀ ਤਾਂ ਕੱਦੂ ਹੋਇਆ ਵਿਚਾਰੇ ਦੀ ਜ਼ਿੰਦਗੀ 'ਚ। ਚਲਾਈ ਸੀ ਮੋਟਰ?
ਚੱਲੀ ਸੀ ਉਹ ਥੋੜਾ ਜਿਹਾ ਆਈ ਲਾਈਟ ਇਹ ਆਉਣੀ ਆ ਬਾਰਾਂ।
ਵਾਰੀ ਤਾਂ ਆਪਣੀ ਹੱਥ ਨਹੀਂ ਹੋਣੀ ਆ। ਇਹ ਮੋਟਰਾਂ ਨਾਲ ਹੀ ਭਰਿਆ, ਸੌਖਾ ਹੀ ਭਰ ਗਿਆ।
ਕੱਲ ਸਾਧੂ ਦੀਆਂ ਸੀ ਕੱਲ।
ਠੀਕ। ਹੂੰ
ਤੜਕੇ ਵੀ ਆਈ ਸੀ ਚਾਰ ਵਜੇ ਦੀ, ਤੜਕੇ ਤੇ
ਉਹ ਫਿਰ ਪਾਣੀ ਬਹੁਤ ਬਣ ਜਾਂਦਾ ਤਿੰਨ ਚਾਰ ਮੋਟਰਾਂ ਦਾ। ਇੱਕ ਆਹ ਹੋ ਗਈ ਇੱਧਰੋਂ, ਇਹ ਖਿੱਚੀ ਆਉਂਦੀ ਹੋਣੀ ਕੰਮ।
ਥੋੜਾ ਜਿਹਾ ਲਾਤਾ।
ਇੱਥੋਂ ਕੁ ਤੱਕ ਤਾਂ ਲੈ ਹੀ ਜਾਂਦੀ ਹੈ, ਬਗਲਿਆਂ ਤੱਕ ਤਾਂ।
ਘੰਟਾ ਡੂਢ ਘੰਟਾ ਚੱਲ ਗਈ।
ਹੂੰ ਬਾਕੀ ਹਜੇ ਆਉਣੀ ਵੀ ਹੋਣੀ, ਹਜੇ ਬੱਦਲ ਦਾ ਵੀ ਕੋਈ ਪਤਾ ਨਹੀਂ ਕੀ ਬਣੂਗਾ।
ਨਹੀਂ ਨਹੀਂ, ਲਾਈਟ ਤਾਂ ਆਉਣੀ ਹੈ।
ਹਾਂ।
ਚੱਲਣੀ ਅਜੇ।
ਨਹੀਂ, ਮੈਂ ਕੀ ਆ ਤੈਨੂੰ ਮੀਂਹ ਮੂੰਹ ਆ ਜੇ।
ਬਾਰਾਂ ਵਜੇ ਚੱਲੂ।
ਹੂੰ। ਚਲੋ ਜੀ, ਠੀਕ ਆ ਜੀ, ਤੁਹਾਨੂੰ ਮੈਂ ਦਿਖਾਤਾ ਸਾਰਾ ਸਿਸਟਮ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਸ਼ੂਰ ਤਾਂ ਰਹਿਣ ਦਿਓ ਤੇ ਚੈਨਲ ਨੂੰ ਭਰਾ ਆਪਣੇ ਕਰ ਲਓ ਸਬਸਕ੍ਰਾਈਬ। ਤੇ ਬੱਦਲ ਕੋਲੇ ਤੋਂ ਪਹਿਲਾਂ ਪਹਿਲਾਂ ਮੈਂ ਪਹੁੰਚਾਂ ਘਰੇ, ਤੇ ਤੁਹਾਨੂੰ ਪਤਾ ਦਸ ਸਵਾ ਦਸ ਹੋ ਗਏ ਹੋਣੇ ਆ। ਬਾਕੀ ਕੋਈ ਹੋਰ ਗੱਲਬਾਤ ਹੋਈ ਤਾਂ ਉਹ ਤੁਹਾਨੂੰ ਦੱਸੂਗਾ। ਆ ਚਰੀ ਆ, ਚਰੀ ਮੀਂਹ ਪੈਣ ਨਾਲ ਹੀ ਵੱਧ ਗਈ। ਪਹਿਲਾਂ ਗਰਮੀ ਬਾਹਲੀ ਸੀ, ਗਰਮੀ ਕਰਕੇ ਫਿਰ ਵਧੇ ਕੀ ਇਹ ਵਿਚਾਰੀ। ਓਕੇ ਜੀ, ਸਤਿ ਸ੍ਰੀ ਅਕਾਲ, ਲਵ you.